ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਤਾ ਹੈ ਸਟਾਰਟ। ਦਿਨ ਹੈਗਾ ਜੀ ਅੱਜ ਸ਼ਾਇਦ ਵੀਰਵਾਰ ਦਾ ਹੈ, ਦਿਮਾਗ 'ਚ ਨਿਕਲ ਜਾਂਦਾ ਹੈ ਵੀ ਵੀਰਵਾਰ ਦਾ ਦਿਨ ਹੈ ਜੀ। ਤੇ ਆਪਾਂ ਵਲੌਗ ਦੀ ਸਟਾਰਟ ਕਰਤਾ ਹੈ। ਤੇ ਆਪਾਂ ਬਣਾ ਰਹੇ ਸੀ ਚਾਹ। ਨਰੀਤ ਦੇ ਪਾਪਾ ਨਾ ਲੱਗੇ ਹੋਏ ਆ ਖੇਤ, ਖਾਦ ਪਾਉਂਦੇ ਪਏ ਆ ਕਣਕ ਨੂੰ ਤੇ ਨਾਲ ਹੀ ਇੱਧਰ ਪਾਣੀ ਵੀ ਲਾਇਆ ਹੋਇਆ ਏ। ਤੇ ਉਹ ਕਹਿੰਦੇ ਚਾਹ ਬਣਾ ਦਿਓ ਤੇ ਆਪਾਂ ਚਾਹ ਬਣਾ ਰਹੇ ਹਾਂ। ਤੇ ਬਾਕੀ ਸਫਾਈ ਆਪਾਂ ਸਾਰੀ ਜੀ ਕਰ ਲਈ ਏ, ਝਾੜੂ ਝਾੜੂ ਹੀ ਲਾਇਆ ਹੈ ਅੱਜ ਮੈਂ, ਪੋਚਾ ਤਾਂ ਲਾਇਆ ਨਹੀਂ। ਤੇ ਬਰਤਨ ਵੀ ਸਾਫ਼ ਕਰ ਲਿਆ ਤੇ ਕੱਪੜੇ ਕੁਛ ਅੱਧੇ ਕੁ ਧੋ ਲਿਆ ਤੇ ਅੱਧੇ ਮਸ਼ੀਨ 'ਚ ਪਾਏ ਪਏ ਆ ਹਾਲੇ। ਤੇ ਆਪਣਾ ਜੀ ਤਕਰੀਬਨ ਕੰਮ ਜਿਹੜਾ ਅੱਜ ਸਾਢੇ ਦਸ ਵਜੇ ਕੰਪਲੀਟ ਹੋ ਹੀ ਗਿਆ ਏ ਤੇ ਬਸ ਆਪਣਾ ਖਾਣਾ ਹੀ ਹੁਣ ਰਹਿ ਗਿਆ ਬਣਾਉਣ ਵਾਲਾ। ਤੇ ਚਲੋ ਵਲੌਗ ਦੇ ਨਾਲ ਜੀ ਜ਼ਰੂਰ ਬਣੇ ਰਹੋ, ਪੂਰਾ ਵਲੌਗ ਜ਼ਰੂਰ ਦੇਖਿਓ। ਚਲੋ ਜੀ, ਚਾਹ ਆਪਣੀ ਹੋ ਗਈ ਤਿਆਰ ਤੇ ਮੈਂ ਗਲਾਸ 'ਚ ਪਾ ਦਿੰਨੀ ਆ ਸਾਰੀ ਚਾਹ, ਕਿਉਂਕਿ ਆਪਣੇ ਨਾ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਚਾਹ ਦੁਬਾਰਾ ਬਣਦੀ ਆ। ਤੇ ਅੱਜ ਗੁਰਜੋਤ ਦੇ ਪਾਪਾ ਨੇ ਪੀਤੀ ਨਹੀਂ ਸੀ, ਸਵੇਰ ਦੇ ਕੰਮ ਲੱਗ ਪਏ ਸੀ। ਤੇ ਹੁਣ ਆਪਾਂ ਉਹਨਾਂ ਨੂੰ ਚਾਹ ਦਿੰਦੇ ਆ ਤੇ ਨਾਲੇ ਦੇਖਦੇ ਆ ਕਿ ਖਾਦ ਪਾ ਲਈ ਨੇ ਕਿ ਨਹੀਂ ਪਾ ਲਈ।
ਬੀਜੀ ਹੋਈ ਹੈ ਜੀ। ਇਹਦੇ ਵਿੱਚ ਵੀ ਆਪਾਂ ਸ਼ਲਗਮ ਤੇ ਮੂਲੀਆਂ, ਮੂਲੀਆਂ ਵੀ ਤੇ ਮੇਥਰੇ ਵੀ ਤੇ ਮਟਰ ਵੀ, ਇਹ ਸਾਰਾ ਕੁਝ ਆਪਾਂ ਸੱਟਿਆ ਹੋਇਆ ਇਹਦੇ 'ਚ। ਤੇ ਹੁਣ ਇਹ ਥੋੜ੍ਹੀ ਥੋੜ੍ਹੀ ਜਦੋਂ ਵੱਡੀ ਹੋ ਗਈ ਤੇ ਫਿਰ ਆਪਾਂ ਇਹਨੂੰ ਗੋਡੀ ਕਰਾਂਗੇ, ਯਾਨੀ ਕਿ ਚੌਕੀ ਲਵਾਂਗੇ। ਆਹ ਮੈਂ ਦੱਸ ਰਿਹਾ ਸੀ, ਆ ਪਾਣੀ ਦੁਬਾਰਾ ਪੈ ਗਿਆ ਸੀ ਔਲੀਆਂ ਨੂੰ। ਇਸ ਵੱਟ ਦੇ ਉੱਪਰ ਦੀ ਕੁੱਤਾ ਲੰਘਿਆ, ਕੁੱਤੇ ਨੇ ਵੱਟ ਨੂੰ ਦਿੱਤਾ ਤੋੜ ਤੇ ਪਾਣੀ ਗਿਆ ਵਿੱਚ ਵੜ। ਇਹ ਦੇਖੋ ਜੀ, ਪਾਣੀ ਲੱਗ ਰਿਹਾ ਆਪਣਾ ਉਹ ਸਾਹਮਣੇ ਤੱਕ, ਖੰਭੇ ਤੱਕ ਖੇਤ ਹੈ, ਇਸ ਖੰਭੇ ਤੱਕ ਤੇ ਇਹ ਟਰਾਂਸਫਾਰਮਰ ਤੱਕ। ਇਹ ਤਕਰੀਬਨ ਅੱਸੀ ਪਰਸੈਂਟ ਪਾਣੀ ਫਿਰ ਚੁੱਕਿਆ। ਇਹ ਸਾਡਾ ਜਿਹੜਾ ਕਮਾਦ ਏ, ਇਹਦੇ ਤੋਂ ਅਸੀਂ ਗੁੜ ਕੱਢਣਾ ਬਹੁਤ ਜ਼ਿਆਦਾ, ਕਿਉਂਕਿ ਗੰਨੇ, ਇੱਕ ਗੰਨਾ ਕੁਆਂਟਲ ਦਾ। ਇਹ ਵੇਖੋ, ਕੁਆਂਟਲ ਦਾ ਗੰਨਾ ਵੇਖਣਾ ਜੀ। ਆਹ ਦੇਖੋ, ਐਡਾ ਮੋਟਾ ਗੰਨਾ ਹੈ। ਵੇਖੋ, ਐਡਾ ਮੋਟਾ ਤੁਸੀਂ ਗੰਨਾ ਨਹੀਂ ਦੇਖਿਆ ਹੋਣਾ ਕਿਤੇ ਵੀ।
ਇੱਧਰ ਪਾਣੀ ਟੁੱਟ ਗਿਆ ਗੰਨਿਆਂ ਨੂੰ ਵੀ। ਜਾਨਵਰ ਜਿਹੜੇ ਹੁੰਦੇ ਨੇ ਨਾ, ਇਹਨਾਂ ਨੂੰ ਸਮਝ ਨਹੀਂ ਹੁੰਦੀ ਕਿ ਜ਼ਿਮੀਂਦਾਰ ਕਿੰਨਾ ਔਖਾ ਹੋ ਕੇ ਤੇ ਕੰਮ ਕਰਦਾ। ਅੱਜ ਮੇਰੇ ਪੈਰ 'ਚ ਮੋਚ ਆ ਗਈ। ਇਹ ਆਪਣੀ ਬੰਬੀ ਚੱਲੀ ਖੜੀ ਏ। ਦਿਲ ਕਰਦਾ ਨਹਾ ਲਾਂ ਇੱਥੇ, ਬਾਕੀ ਅਜੇ ਕੰਮ ਬਹੁਤ ਪਏ ਨੇ, ਨਹਾਉਣਾ ਨਹੀਂ। ਇਹ ਸਾਹਮਣੇ ਦੇਖੋ, ਇਹ ਮੈਨੂੰ ਲੱਗਦਾ ਇਹਨਾਂ ਦੇ ਕੰਮ ਨੇ ਆ ਬਗਲਿਆਂ ਦੇ। ਆ ਸਾਹਮਣੇ ਪਿਆ ਬੈਠੇ, ਇਹਨਾਂ ਨੇ ਇਸ ਤਰ੍ਹਾਂ ਜਿੱਦਾਂ ਹੁਣ ਬੈਠੇ ਨੇ, ਇਹ ਉੱਪਰ ਬੈਠ ਗਏ ਹੋਣਗੇ, ਅੱਡ ਭਰੀਜ ਕੇ ਚੱਲਦੀ ਪਈ ਏ ਤੇ ਮਾੜਾ ਜਿਹਾ ਖੁਰ ਗਿਆ ਜਦੋਂ ਤੇ ਸਮਝੋ ਗਿਆ। ਇਹਨਾਂ ਸਾਲਿਆਂ ਨੇ ਉੱਪਰ ਬੈਠ ਕੇ ਸਾਰਾ ਕੰਮ ਗੋਲ ਕਰਤਾ। ਚਲੋ, ਮੌਜ ਮਸਤੀਆਂ ਕਰ ਰਹੇ ਨੇ ਪੰਛੀ ਵੀ ਤੇ ਆਪਾਂ ਵੀ। ਪਾਣੀ ਤਕਰੀਬਨ ਫੇਰ ਹੀ ਚੁੱਕਿਆ ਸਾਰੀ ਕਣਕ ਨੂੰ। ਬਸ ਉਹ ਰਹਿ ਗਈ ਇੱਧਰਲੀ ਗੁੱਠ ਰਹਿ ਗਈ ਆਹ ਵਾਲੀ ਤੇ ਉਹ ਰਹਿ ਗਈ ਤੇ ਤਕਾਉਣਾ ਰਹਿ ਗਿਆ ਇੱਕ ਹਿਸਾਬ ਦਾ ਵੇਖਿਆ ਜਾਵੇ ਤਾਂ। ਬਸ ਘੰਟਾ ਕੁ ਹੋਰ ਲੱਗੇਗਾ, ਫਿਰ ਆਪਾਂ ਫ੍ਰੀ। ਇੱਧਰ ਲਕੇ ਧੁੱਪ ਵਾਲੀ ਸਾਈਡ ਤੋਂ ਨਹੀਂ ਵਧੀਆ ਆਉਂਦਾ ਫੋ ਜਾਣੀ ਕਿ ਵੀਡੀਓ। ਹੁਣ ਦੇਖੋ, ਵੇਖੋ ਕਿੰਨੀ ਸੋਹਣੀ ਪਾਪੂਲਰ ਦਾ ਪੇੜ ਦੇਖੋ ਕਿੱਡਾ ਵਧੀਆ ਲੱਗ ਰਿਹਾ ਹੁਣ, ਤੇ ਪਾਣੀ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਆਪਾਂ ਬਨੈਣ ਤੇ ਕੈਪਰੀ ਵਿੱਚ ਇੰਜੋਏ ਕਰ ਰਹੇ ਹਾਂ ਇਸ ਮੌਸਮ ਨੂੰ। ਉੱਡ ਜੋ ਕੁੜੀ ਹੋਵੇ ਉਹ, ਤੁਸੀਂ ਸਾਰਾ ਕੰਮ ਗੁੱਲ ਕਰਦੇ ਹੋ। ਕਣਕ ਆਪਣੀ ਫੁੱਟੀ ਸੀ ਥੋੜ੍ਹੀ ਜਿਹੀ ਵਿਰਲੀ, ਇਸ ਕਰਕੇ ਆਪਾਂ ਉਹਨਾਂ ਪਾਣੀ ਲਗਾ ਕੇ ਤੇ ਇਹਦੇ ਦਵਾਈ ਦੂਈ ਪਾਤੀ ਹੈ, ਕਿਉਂਕਿ ਜਿਹੜੇ ਹੋਰ ਦਾਣੇ ਵਿੱਚ ਪਏ ਹੋਣਗੇ ਉਹ ਵੀ ਉੱਗ ਜਾਣਗੇ। ਨਿੰਬੂ ਚੈੱਕ ਕਰੋ, ਵਾਹ ਜੀ ਵਾਹ, ਵਾਹ ਜੀ ਵਾਹ, ਸਾਡੇ ਨਿੰਬੂ ਐਂਡਲੈਸ। ਇੱਥੇ ਸ਼ਾਇਦ ਆ ਨਹੀਂ ਰਿਹਾ ਪੂਰੀ ਤਰ੍ਹਾਂ। ਇਹ ਕੀ ਚੱਕਰ ਹੈ? ਫੋਕਸ ਖਰਾਬ ਹੋ ਗਿਆ, ਕੀ ਗੱਲ ਹੈ? ਕਮਾਲ ਹੋ ਗਈ, ਆ ਹੀ ਨਹੀਂ ਰਿਹਾ, ਹਨੇਰਾ ਜਿਹਾ ਹੋ ਗਿਆ ਨਾ। ਇੱਥੇ ਆ ਨਹੀਂ ਰਿਹਾ, ਛਾਂ ਹੈ ਇਸ ਬੂਟੇ ਦੀ। ਨਿੰਬੂ ਬਹੁਤ ਨੇ।
ਹੋਰ ਪੱਲੀ ਬਣਾਣੇ ਆ ਕਾ। ਆਪਾਂ ਲੈ ਆਏ ਆ ਜੀ ਮੂਲੀਆਂ ਖੇਤ ਤੋਂ ਤੇ ਅੰਨੂ ਚੁੱਕੀ ਫਿਰਦਾ ਹੈ ਮੂਲੀ। ਹੁਣ ਆਪਾਂ ਬਣਾਦੇ ਆ ਮੂਲੀਆਂ ਦੇ ਪਰੌਂਠੇ। ਅੰਨੂ, ਪਰੌਂਠੇ ਖਾਣੇ ਕਿ ਸਬਜ਼ੀ ਮੂਲੀ ਵਾਲੀ? ਕੀ ਖਾਣਾ ਹੈ? ਮੂੰਗਫਲੀਆਂ। ਲੈ, ਤੈਨੂੰ ਕਿਹਾ ਏ।
ਕੀ ਖਾਣਾ ਹੈ? ਗੁਲਾਬ ਜਾਮਣ ਕਿੱਧਰ ਖਾਣਾ ਹੈ? ਹੁਣ ਕੀ ਵਿਆਹ ਸਾਜਾ ਖੜਾ ਹੈ? ਹੈਂ? ਕੀ ਖਾਣਾ ਹੈ?
ਦਾਦੂ ਦਾਮਾ।
ਨਾ ਜੀ, ਗੁਲਾਬ ਜਾਮਣ ਨਹੀਂ ਮਿਲਣਾ।
ਮੂੰਗਫਲੀ।
मूली का परांठा मिलेगा।
ਮੂਲੀ।
आ, मूली का परांठा खाएगा? ਚਲੋ ਜੀ, ਆਪਾਂ ਇੱਥੇ ਮੂਲੀਆਂ ਨੇ ਜਿਹੜੀਆਂ ਕੱਦੂਕਸ ਕਰਕੇ ਤੇ ਇੱਧਰ ਆਪਾਂ ਤਿਆਰ ਕਰ ਲਈਆਂ ਆ। ਇੱਧਰ ਦੇਖੋ, ਆਪਾਂ ਮੂਲੀਆਂ ਨੂੰ ਨਾ ਇਸ ਤਰ੍ਹਾਂ ਕੱਪੜੇ ਦੇ ਵਿੱਚ ਬੰਨ੍ਹ ਕੇ ਪੌਣੇ ਵਿੱਚ ਤੇ ਫਿਰ ਆਪਾਂ ਇਹਨਾਂ ਨੂੰ ਨਿਚੋੜ ਲਿਆ ਚੰਗੀ ਤਰ੍ਹਾਂ। ਪਹਿਲਾਂ ਨਮਕ ਪਾ ਕੇ ਰੱਖਤਾ ਸੀ। ਜਦੋਂ ਮੂਲੀਆਂ ਨੂੰ ਆਪਾਂ ਮੂਲੀ ਕਸ਼ ਕਰਨਾ ਹੈ ਨਾ, ਤੇ ਨਮਕ ਪਾ ਕੇ ਰੱਖ ਲੈਣਾ ਹੈ ਤੇ ਫਿਰ ਆਪਾਂ ਉਹਨਾਂ ਨੂੰ ਦਸ ਕੁ ਮਿੰਟ ਰੱਖ ਕੇ ਫਿਰ ਆਪਾਂ ਕੱਪੜੇ 'ਚ ਪਾ ਕੇ ਨਿਚੋੜ ਦੇਣਾ ਹੈ। ਤੇ ਨਿਚੋੜ ਕੇ ਤੇ ਹੁਣ ਆਪਾਂ ਕੀ ਕਰਨਾ ਹੈ, ਇਹਦੇ ਵਿੱਚ ਨਾ ਜਿਹੜਾ ਆਪਾਂ ਕੱਟਿਆ ਹੋਇਆ ਸਮਾਨ ਪਾਉਣਾ ਹੈ, ਉਹ ਪਾ ਦੇਣਾ ਹੈ। ਇਹ ਧਨੀਆ ਤੇ ਪਿਆਜ਼ ਤੇ ਅਦਰਕ ਮੈਂ ਕੱਦੂਕਸ ਕਰ ਲਈ ਸੀ, ਉਹ ਵਿੱਚ ਮਿਕਸ ਕਰਤਾ ਹੈ। ਹੁਣ ਆਪਾਂ ਇਹਦੇ 'ਚ ਨਮਕ ਮਿਰਚ ਹੋਰ ਪਾ ਲਾਂਗੇ, ਕਿਉਂਕਿ ਨਮਕ ਜਿਹੜਾ ਉਹ ਨਿਕਲ ਜਾਂਦਾ ਜਦੋਂ ਆਪਾਂ ਮੂਲੀਆਂ ਨਿਚੋੜੀ ਦਾ ਏ, ਪਾਣੀ ਦੇ ਵਿੱਚ ਉਹ ਨਿਕਲ ਜਾਂਦਾ ਏ। ਤੇ ਹੁਣ ਆਪਾਂ ਇਹਦੇ 'ਚ ਹੋਰ ਨਮਕ ਪਾਵਾਂਗੇ ਤੇ ਹਰੀਆਂ ਮਿਰਚਾਂ ਮੈਂ ਅੱਜ ਨਹੀਂ ਪਾ ਰਹੀ, ਅੱਜ ਮੈਂ ਲਾਲ ਮਿਰਚਾਂ ਪਾਵਾਂਗੀ। ਤੇ ਦੇਖੋ ਜੀ, ਆਪਾਂ ਟੇਸਟ ਦੇ ਅਨੁਸਾਰ ਜਿਹੜੀਆਂ ਮਿਰਚਾਂ ਪਾ ਲੈਣੀਆਂ ਆ ਤੇ ਨਮਕ ਵੀ ਆਪਾਂ ਥੋੜ੍ਹਾ ਹੀ ਪਾਵਾਂਗੇ, ਹੋਰ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਉਹਦੇ 'ਚ ਥੋੜ੍ਹਾ ਜਿਹਾ ਰਹਿ ਹੀ ਜਾਂਦਾ ਵਿੱਚ, ਸਾਰਾ ਨਹੀਂ ਨਿਕਲਦਾ। ਤੇ ਚਲੋ ਹੁਣ ਆਪਾਂ ਕੀ ਕਰਨਾ ਹੈ, ਇਹਦੇ 'ਚ ਆਪਾਂ ਤੇਲ ਲੈ ਲੈਣਾ ਹੈ, ਜਿਹੜਾ ਵੀ ਆਪਾਂ ਰੋਟੀਆਂ 'ਤੇ ਲਾਈਦਾ ਨਾ, ਤੇਲ ਲਾਉਂਦੇ ਹੋ, ਘਿਓ ਲਾਉਂਦੇ ਹੋ, ਉਹ ਆਪਾਂ ਲੈ ਲੈਣਾ ਥੋੜ੍ਹਾ ਜਿਹਾ ਤੇ ਇਹਦੇ 'ਚ ਨਾ ਮਿਕਸ ਕਰ ਦੇਣਾ ਦੋ ਤਿੰਨ ਚਮਚੇ। ਮਿਕਸ ਕਰਕੇ ਤੇ ਹੁਣ ਤੁਸੀਂ ਦੇਖਿਓ ਵੀ ਇਹਦੇ 'ਚ ਨਾ ਬਿਲਕੁਲ ਵੀ ਹੁਣ ਜਿਹੜਾ ਇਹ ਮੂਲੀਆਂ ਨੇ ਦੁਬਾਰਾ ਪਾਣੀ ਨਹੀਂ ਛੱਡਣਾ, ਚਾਹੇ ਤੁਸੀਂ ਇਹਨਾਂ ਨੂੰ ਸ਼ਾਮ ਤੱਕ ਰੱਖੀ ਰੱਖੋ ਤੇ ਇਹਨਾਂ 'ਚ ਬਿਲਕੁਲ ਵੀ ਦੁਬਾਰਾ ਪਾਣੀ ਨਹੀਂ ਬਣਨਾ। ਨਹੀਂ ਤਾਂ ਆਪਾਂ ਕਈ ਵਾਰ ਕੀ ਹੁੰਦਾ ਹੈ, ਆਪਾਂ ਰੋਟੀ ਪਕਾਉਂਦੇ ਪਕਾਉਂਦੇ ਮੂਲੀਆਂ ਦੇ ਵਿੱਚ ਪਾਣੀ ਜਿਹੜਾ ਮੁੜ ਕੇ ਹੋਰ ਬਣ ਜਾਂਦਾ ਹੈ, ਹੈ ਨਾ, ਅਤੇ ਉਹ ਫਿਰ ਆਪਾਂ ਨੂੰ ਰੋਟੀ ਦੇ ਵਿੱਚ ਲਾਉਣੀਆਂ ਔਖੀਆਂ ਹੋ ਜਾਂਦੀਆਂ ਨੇ। ਅਤੇ ਇਸ ਕਰਕੇ ਜੀ ਆਪਾਂ ਹੁਣ ਇਹ ਵਿੱਚ ਜਿਹੜਾ ਤੇਲ ਆਪਾਂ ਪਾ ਤਾ ਏ, ਇਹਦੇ ਨਾਲ ਬਿਲਕੁਲ ਵੀ ਪਾਣੀ ਹੋਰ ਨਹੀਂ ਛੱਡਣਗੀਆਂ, ਚਾਹੇ ਤੁਸੀਂ ਦੋ ਘੰਟੇ ਪਕਾਈ ਜਾਓ ਰੱਖ ਕੇ, ਤਿੰਨ ਘੰਟੇ ਪਕਾਈ ਜਾਓ। ਅਤੇ ਚਲੋ ਜੀ, ਹੁਣ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ।
ਆਪਣੀ ਮੂਲੀਆਂ ਹੋ ਗਈਆਂ ਨੇ ਤਿਆਰ। ਤੇ ਮੇਰੀ ਇਹ ਟਰਿੱਕ ਕਿਵੇਂ ਦੀ ਲੱਗੀ ਜੀ, ਜ਼ਰੂਰ ਦੱਸਿਓ ਤੇ ਇਹਨੂੰ ਵਰਤ ਕੇ ਵੀ ਜ਼ਰੂਰ ਵੇਖਿਓ। ਆਪਾਂ ਕੋਈ ਵੀ ਚੀਜ਼ ਐਵੇਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੇ, ਤੇ ਜਿਹੜੀ ਚੀਜ਼ ਫਾਇਦਾ ਕਰਦੀ ਏ ਉਹੀ ਤੁਹਾਡੇ ਨਾਲ ਸ਼ੇਅਰ ਆਪਾਂ ਕਰਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਰੋਟੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਚਲੋ ਜੀ, ਆਪਾਂ ਮੂਲੀ ਵਾਲੇ ਪਰੌਂਠੇ ਕਰ ਲਿਆ ਜੀ ਤਿਆਰ, ਤੇ ਹੁਣ ਆਪਾਂ ਇਹਨੂੰ ਖਾਂਦੇ ਹਾਂ। ਇਸ ਤਰ੍ਹਾਂ ਜੀ ਮੂਲੀ ਦੇ ਪਰੌਂਠੇ ਬਹੁਤ ਵਧੀਆ ਬਣ ਜਾਂਦੇ ਆ, ਆਪਾਂ ਨੂੰ ਦੁੱਪੜੇ ਨਹੀਂ ਪਕਾਉਣੇ ਪੈਂਦੇ ਤੇ ਚੌਰਸੀ ਬਣ ਜਾਂਦੇ ਵਧੀਆ। ਇੱਧਰ ਅਨੂ ਲੱਗਾ ਖੜਾ ਖਾਵਣਾ। ਟੇਸਟੀ ਹੈ? ਕਿਵੇਂ ਬਣਾ ਹੈ ਪਰੌਂਠਾ?
ਵਧੀਆ।
ਦੱਸੀ।
ਇਹਦੇ ਆਖ ਜੰਮੀ।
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 ਠੀਕ ਹੈ, ਰਾਜਕ ਖਾ ਲਓ ਚੰਗਾ ਪੁੱਤ।
ਉਹ ਡੈਡੀ ਆ ਗਿਆ।
ਇੱਧਰ ਵੀ ਆ ਗਏ। ਇਹ ਕੀ ਲਿਆਂਦੇ ਜੀ? ਸ਼ੱਕਰ ਚੰਗੀ।
ਆਪਣੀ ਐਡੀ ਨਿਕਲੀ।
ਆਪਣੀ ਪੱਟੀ ਜੇ।
ਇੱਕ ਪਾਸੇ ਖੜੀ ਸੀ।
ਤੇ ਬੂਟਾ ਪਿਆ।
ਇਹ ਕਿੰਨੀ ਵਧੀਆ ਹੋ ਗਈ ਹੈ ਨਾ।
ਇਹ ਵਾਧੂ ਨਿਕਲਣੀ ਹੈ ਜੀ, ਮੈਂ ਵੈਸੇ ਪੱਟ ਤਿੰਨ।
ਇਹ ਕੱਟ ਤੇ ਵੇਖੀ ਪੱਟ ਕੇ।
ਰੋਟੀ ਬਣ ਗਈ?
ਮਾਰੋ ਇਸ ਲੈ।
ਐ ਲੈ, ਐ ਲੈ, ਐ ਲੈ, ਵੇਖੋ ਵੇਖੋ ਬਈ ਵੇਖੋ।